ਤੇਜ ਕਰ ਚਰਖੀ ਕਕਾਈ ਵੈਰੀਆਂ, ਕਸ਼ਟਾਂ ਦੀ ਹੱਦ ਸੀ ਮਕਾਈ ਵੈਰੀਆਂ।
ਸੋਲ ਫੁੱਲ ਜਾਣੇ ਝੱਖੜਾਂ ਨਾਲ ਫੰਡੇ ਗਏ, ਭੋਰਾ ਭੋਰਾ ਸਿੰਘਾ ਦੇ ਸਰੀਰ ਖੰਡੇ ਗਏ।
ਓ ਤੇਜ ਕਰ ਚਰਖੀ ਕਕਾਈ ਵੈਰੀਆਂ, ਕਸ਼ਟਾਂ ਦੀ ਹੱਦ ਸੀ ਮਕਾਈ ਵੈਰੀਆਂ।
ਓ ਸੋਲ ਫੁੱਲ ਜਾਣੇ ਝੱਖੜਾਂ ਨਾਲ ਫੰਡੇ ਗਏ, ਭੋਰਾ ਭੋਰਾ ਸਿੰਘਾ ਦੇ ਸਰੀਰ ਖੰਡੇ ਗਏ।
ਓ ਖੱਲੜੀ ਨੂੰ ਚੀਰ ਦਿੰਦੇ ਬਾਹਰ ਨਿਕਲੇ, ਅੰਦਰਾਂ ਦੇ ਕਤਰੇ ਜ਼ਹਿਰੀਲਾ ਛਕਲੇ।
ਓ ਪਾਟ ਗਏ ਲੰਗਾਰੇ, ਪਾਟ ਗਏ ਲੰਗਾਰੇ ਜਿਉ ਨਾ ਫੇਰ ਗੰਢੇ ਗਏ, ਭੋਰਾ ਭੋਰਾ ਸਿੰਘਾ ਦੇ ਸਰੀਰ ਖੰਡੇ ਗਏ।
ਓ ਖੂਨ ਦੀਆਂ ਵਗਣਾ ਤੇ ਤੇਰੀਆਂ ਓ, ਖੂਨ ਦੀਆਂ ਵਗਣਾ, ਖੂਨ ਦੀਆਂ ਵਗਣਾ ਤੇ ਤੇਰੀਆਂ, ਖੁੱਲ ਕੇ ਤਰੇੜ ਜਾ ਫਾੜੀਆਂ ਸੀ ਚੀਰੀਆਂ।
ਓ ਕਾਤਲਾਂ ਦੇ ਕਾਰਨਾਮੇ, ਕਾਤਲਾਂ ਦੇ ਕਾਰਨਾਮੇ ਜੱਗ ਪੰਡੇ ਗਏ, ਭੋਰਾ ਭੋਰਾ ਸਿੰਘਾ ਦੇ ਸਰੀਰ ਖੰਡੇ ਗਏ।
ਓ ਹੱਥ ਪੈਰ ਸਾਡੇ ਗੋਡੇ ਪਿੰਨਿਆਂ, ਛਾਤੀਆਂ ਤੇ ਪੇਟ ਨਾੜੀਆਂ ਸੀ ਵਿੰਨੀਆਂ, ਛਾਤੀਆਂ ਤੇ ਪੇਟ ਛਾਤੀਆਂ ਸੀ ਵਿੰਨੀਆਂ।
ਓ ਦੋਵਾਂ ਪਿਓ ਪੁੱਤਾਂ ਦੇ, ਦੋਵਾਂ ਪਿਓ ਪੁੱਤਾਂ ਦੇ ਮਰਨ ਵੰਡੇ ਗਏ, ਭੋਰਾ ਭੋਰਾ ਸਿੰਘਾ ਦੇ ਸਰੀਰ ਖੰਡੇ ਗਏ, ਭੋਰਾ ਭੋਰਾ ਸਿੰਘਾ ਦੇ ਸਰੀਰ ਖੰਡੇ ਗਏ।
ਓ ਰੱਖ ਲੈਂਦੇ ਮਾਣ ਸਿੱਖੀ ਦੇ ਭੇਤ ਦਾ, ਜਿਨ੍ਹਾਂ ਤੇ ਹੱਥ ਗੁਰ ਦਸ਼ਮੇਸ਼ ਦਾ, ਜਿਨ੍ਹਾਂ ਤੇ ਹੱਥ ਗੁਰ ਦਸ਼ਮੇਸ਼ ਦਾ।
ਕਤਲੇ ਲਹੂ ਦੇ, ਕਤਲੇ ਲਹੂ ਦੇ ਹੋ ਹਵਾਸੇ ਠੰਡੇ ਗਏ, ਭੋਰਾ ਭੋਰਾ ਸਿੰਘਾ ਦੇ ਸਰੀਰ ਖੰਡੇ ਗਏ।
ਪੀੜ੍ਹੀਆਂ ਦੀ ਸਜ਼ਾ ਛੱਤ ਨਾ ਸੀ ਤੋੜਤੀ, ਧਰਤੀ ਦੀ ਮਮਤਾ ਸੁਰਤ ਝੰਜੋੜਤੀ, ਧਰਤੀ ਦੀ ਮਮਤਾ ਸੀ ਧਰਤੀ ਝੰਜੋੜਤੀ।
ਖੇਲਨੇ ਖੇਲਣੇ ਚਲਾ ਕੇ ਮੁੱਲਾ ਮੁਸ ਖੰਡੇ ਗਏ, ਭੋਰਾ ਭੋਰਾ ਸਿੰਘਾ ਦੇ ਸਰੀਰ ਖੰਡੇ ਗਏ।
ਓ ਵੇਖ ਵੇਖ ਜਿੰਨਾ ਰੋ ਰੋ ਨੈਣ ਭਿੱਜ ਗਏ, ਫੁੱਲਾਂ ਦੇ ਸਰੀਰ ਦੰਦਿਆਂ ਨਾਲ ਵਿੱਚ ਗਏ।
ਓ ਖੱਲੜੀ ਮਸਤ ਅਟੋ ਵੰਡੇ ਗਏ। ਖੱਲੜੇ ਮਸਤ ਖੱਲੜੇ ਮਸਲੇ ਅੱਡੋ ਅੰਡੇ ਵੰਡੇ ਗਏ। ਪੋਰਾ ਪੋਰਾ ਸਿੰਘਾਂ ਦੇ ਸਰੀਰ ਖੰਡੇ ਗਏ।
ਓ ਤਰ ਤਰ ਕਰਤੀ ਸਰੀਲੇ ਸਾਧ ਦੀ, ਮਨ ਜੜ ਫੁੱਟ ਤੀ ਮਗਲ ਰਾਜ ਦੀ, ਮਨ ਜੜ ਫੁੱਟ ਤੀ ਮਗਲ ਰਾਜ ਦੀ।
ਸਾਸਕਾਂ ਦੇ ਪੈਰੀ, ਸਾਸਕਾਂ ਦੇ ਪੈਰੀ ਬੈਂਕਾ ਬੀਜ ਕੰਡੇ ਗਏ। ਪੋਰਾ ਪੋਰਾ ਸਿੰਘਾਂ ਦੇ ਸਰੀਰ ਖੰਡੇ ਗਏ।